ਹਾਲ ਹੀ ਵਿੱਚ ਦੋ ਹਜ਼ਾਰ ਚੌਵੀ ਦੇ ਗਣਤੰਤਰ ਦਿਵਸ ਮੌਕੇ ਸੁਪਰ ਹੰਡਰਡ ਸਕੀਮ ਦੀ ਸ਼ੁਰੂਆਤ ਕਿਹੜੇ ਰਾਜ ਨੇ ਕੀਤੀ? ਹਾਂਜੀ, ਦੋ ਹਜ਼ਾਰ ਚੌਵੀ ਦਾ ਗਣਤੰਤਰ ਦਿਵਸ ਜਿਹੜਾ ਕਿ ਛੱਬੀ ਜਨਵਰੀ ਨੂੰ ਮਨਾਇਆ ਗਿਆ ਤੇ ਇਸ ਦੇ ਮੌਕੇ ਉੱਪਰ ਪੰਜਾਬ ਸਰਕਾਰ ਨੇ ਸੁਪਰ ਹੰਡਰਡ ਸਕੀਮ ਦੀ ਸ਼ੁਰੂਆਤ ਕੀਤੀ। Option number A is the right answer, Punjab. ਇਸ ਸਕੀਮ ਦੇ ਤਹਿਤ ਖਿਡਾਰੀਆਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਖੇਡ ਸਿਖਲਾਈ ਦਿੱਤੀ ਜਾਵੇਗੀ। ਨੈਕਸਟ ਹੈ, ਸੜਕ ਸੁਰੱਖਿਆ ਫੋਰਸ ਵਾਲਾ ਪਹਿਲਾ ਸੂਬਾ ਕਿਹੜਾ ਬਣਿਆ ਹੈ? ਹਾਂਜੀ, ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਆ। ਇਸ ਦਾ ਕੀ ਮੀਨਿੰਗ ਆ? ਜਿਹੜੀ ਸੜਕ ਸੁਰੱਖਿਆ ਫੋਰਸ ਆ, ਇਸ ਦੇ ਤਹਿਤ ਜਿੰਨੇ ਵੀ ਸੜਕ ਹਾਦਸਿਆਂ ਦੇ ਪੀੜਤ ਲੋਕ ਆ, ਉਹਨਾਂ ਦੀ ਜਾਨ ਆ ਜਿਹੜੀ ਬਚਾਉਣਾ ਇਸ ਦਾ ਮੇਨ ਮਕਸਦ ਆ। ਯਾਨੀ ਕਿ ਸੜਕ ਸੜਕ ਦੇ ਹਾਦਸਿਆਂ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਦੀ ਜਾਨ ਬਚਾਉਣਾ ਅਤੇ ਅਪਰਾਧੀਆਂ ਤੇ ਸ਼ਿਕੰਜਾ ਕੱਸਣਾ ਇਸ ਦਾ ਮੇਨ ਮਕਸਦ ਆ। ਇਸ ਦੇ ਵਿੱਚ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜਾਵੇਗਾ, ਜਿਸ ਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਹੈਲਪ ਮੰਗੀ ਜਾ ਸਕਦੀ ਹੈ, ਠੀਕ ਹੈ। ਤੇ ਹਰ ਤੀਹ ਕਿਲੋਮੀਟਰ ਦੇ ਦਾਇਰੇ ਵਿੱਚ ਐਸ ਐਸ ਐਫ ਦੀ ਗੱਡੀ ਮੌਜੂਦ ਹੋਵੇਗੀ, ਯਾਨੀ ਕਿ ਸੜਕ ਸੁਰੱਖਿਆ ਫੋਰਸ ਦੀ ਗੱਡੀ ਮੌਜੂਦ ਹੋਵੇਗੀ ਤੇ ਇੱਕ ਸੌ ਚੁਤਾਲੀ ਵਾਹਨਾਂ ਤੇ ਪੰਜ ਹਜ਼ਾਰ ਮੁਲਾਜ਼ਮ ਤਾਇਨਾਤ ਰਹਿਣਗੇ ਇਸ ਸਕੀਮ ਦੇ ਤਹਿਤ, ਠੀਕ ਹੈ। ਤੇ ਇਹ ਸ਼ੁਰੂ ਕੀਤੀ ਹੈ ਪੰਜਾਬ ਨੇ। ਆਪਸ਼ਨ ਬੀ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਘਰ ਘਰ ਸੇਵਾਵਾਂ ਲਈ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ? ਹਾਂਜੀ, ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਪੰਜਾਬ ਸਰਕਾਰ ਨੇ। Option C is the right answer. ਇਸ ਸਕੀਮ ਦੇ ਤਹਿਤ ਪੰਜਾਬ ਦੇ ਲੋਕਾਂ ਨੂੰ ਤਰਤਾਲੀ ਸੇਵਾਵਾਂ ਉਹਨਾਂ ਦੇ ਘਰਾਂ ਤੱਕ ਮੁਹੱਈਆ ਕਰਵਾਈਆਂ ਜਾਣਗੀਆਂ, ਜਿਸ ਵਿੱਚ ਰੋਜ਼ਾਨਾ ਜੀਵਨ ਨਾਲ ਸੰਬੰਧਿਤ ਕਈ ਰਾਹਤ ਕਾਰਜ ਸ਼ਾਮਿਲ ਆ। ਇਸ ਜਿਸ ਲਈ ਲੋਕਾਂ ਨੂੰ ਸਮਾਂ ਕੱਢ ਕੇ ਸਰਕਾਰੀ ਦਫ਼ਤਰਾਂ ਜਾਂ ਸੇਵਾ ਕੇਂਦਰਾਂ ਵਿੱਚ ਜਾਣਾ ਪੈਂਦਾ ਸੀ, ਉਹ ਹੁਣ ਨਹੀਂ ਜਾਣਾ ਪਵੇਗਾ। ਤੁਹਾਨੂੰ ਪਤਾ ਹੈ, ਜਿਵੇਂ ਪੰਜਾਬ ਸਰਕਾਰ ਨੇ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਕੈਂਪ ਲੱਗਦੇ ਆ ਕਿ ਤੁਹਾਨੂੰ ਕਚਹਿਰੀਆਂ ਦੇ ਵਿੱਚ ਲਾਈਨਾਂ ਦੇ ਵਿੱਚ ਜਾ ਕੇ ਨਾ ਲੱਗਣਾ ਪਵੇ। ਜਿਹੜੇ ਵੀ ਪੈਂਡਿੰਗ ਡਾਕੂਮੈਂਟਸ ਆ ਤੁਹਾਡੇ, ਜਿਵੇਂ ਆਪਾਂ ਕੋਈ ਇਨਕਮ ਸਰਟੀਫਿਕੇਟ ਬਣਾਉਣਾ, ਕੋਈ ਐਸਸੀ, ਸੌਰੀ ਇਨਕਮ ਨਹੀਂ, ਕੋਈ ਐਸਸੀ ਕਾਸਟ ਦਾ ਸਰਟੀਫਿਕੇਟ ਬਣਾਉਣਾ, ਕੋਈ ਬੀਸੀ ਕਾਸਟ ਦਾ ਸਰਟੀਫਿਕੇਟ ਬਣਾਉਣਾ, ਇਸ ਤੋਂ ਇਲਾਵਾ ਕੋਈ ਰੂਰਲ ਏਰੀਆ ਦਾ ਸਰਟੀਫਿਕੇਟ ਬਣਾਉਣਾ, ਮਤਲਬ ਇਸ ਤਰ੍ਹਾਂ ਦੇ ਸਰਟੀਫਿਕੇਟ ਕੈਂਪ ਦੇ ਥਰੂ ਬਣਾਏ ਜਾਣੇ ਸੀ ਤੇ ਬਹੁਤ ਹੀ ਘੱਟ ਫੀਸ ਤੇ।
ਹਾਂਜੀ, ਮੁੱਖ ਮੰਤਰੀ ਦੀ ਯੋਗਸ਼ਾਲਾ ਪ੍ਰੋਗਰਾਮ, ਮੁੱਖ ਮੰਤਰੀ ਦੀ ਜਿਹੜੀ ਯੋਗਸ਼ਾਲਾ ਸਕੀਮ ਹੀ ਸੀਗੀ ਇਹ ਇੱਕ ਤਰ੍ਹਾਂ ਨਾਲ। ਅਤੇ ਇਹ ਕਦੋਂ ਸ਼ੁਰੂ ਹੋਈ ਆ? ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਹੋਈ ਆ, ਠੀਕ ਹੈ। ਅਤੇ ਇਹ ਦੇਖੋ, ਅੰਤਰਰਾਸ਼ਟਰੀ ਯੋਗ ਦਿਵਸ ਕਦੋਂ ਮਨਾਇਆ ਜਾਂਦਾ? ਇੱਕੀ ਜੂਨ ਨੂੰ। ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਵੀ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ ਅਤੇ ਇਸ ਤੋਂ ਇੱਕ ਦਿਨ ਪਹਿਲਾਂ, ਯਾਨੀ ਕਿ ਵੀਹ ਜੂਨ ਨੂੰ ਸਾਡੇ ਸੀ ਐਮ, ਯਾਨੀ ਕਿ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਜਲੰਧਰ ਦੇ ਵਿੱਚ ਯੋਗਾ ਕਰਕੇ ਨਾਲ ਹੀ ਇਹ ਘੋਸ਼ਣਾ ਕੀਤੀ ਕਿ ਜਿੱਥੇ ਵੀ
ਵੀਹ ਲੋਕ ਇਕੱਠੇ ਹੁੰਦੇ ਆ ਯੋਗਾ ਕਰਨ ਲਈ, ਉਹ ਮੈਨੂੰ ਇੱਕ ਕਾਲ ਕਰ ਦੇਣ ਤੇ ਮੈਂ ਉਹਨਾਂ ਲਈ ਯੋਗਾ ਕੋਚਿੰਗ ਟੀਚਰ ਆ ਜਿਹੜਾ, ਉਹ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਨੂੰ ਕੋਚਿੰਗ ਦੇਵੇਗਾ, ਉਹ ਟੀਚਰ ਭੇਜਾਂਗਾ ਉੱਥੇ ਹੀ, ਜਿੱਥੇ ਵੀ ਵੀਹ ਜਾਣੇ ਇਕੱਠੇ ਹੁੰਦੇ ਆ ਯੋਗਾ ਕਰਨ ਦੇ ਲਈ, ਠੀਕ ਹੈ। ਤਾਂ ਇਹ ਫ੍ਰੀ ਯੋਗਾ ਕਲਾਸਿਸ ਆ ਜਿਹੜੀਆਂ ਇਹਦੇ ਵਿੱਚ ਪ੍ਰੋਵਾਈਡ ਕਰਵਾਈਆਂ ਜਾਣਗੀਆਂ ਇਸ ਸਕੀਮ ਦੇ ਤਹਿਤ। ਸੋ ਤੁਸੀਂ ਇਸ ਦੇ ਵਿੱਚ ਧਿਆਨ ਰੱਖਣਾ। ਨੈਕਸਟ ਹੈ ਸਕੂਲ ਆਫ ਐਮੀਨੈਂਸ ਪ੍ਰੋਜੈਕਟ। ਹਾਂਜੀ, ਸਕੂਲ ਆਫ ਐਮੀਨੈਂਸ ਪ੍ਰੋਜੈਕਟ ਕੀ ਆ? ਦੋ ਹਜ਼ਾਰ ਤੇਈ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਵਾ ਤੇ ਸਕੂਲ ਆਫ ਐਮੀਨੈਂਸ ਪ੍ਰੋਜੈਕਟ ਦਾ ਉਦੇਸ਼ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਨੂੰ ਮੁੜ ਸੁਰਜੀਤ ਕਰਨਾ ਅਤੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਯਕੀਨੀ ਬਣਾਉਣਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਤੇ ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਇਹ ਸ਼ੁਰੂ ਕੀਤੀ ਗਈ ਆ। ਨੈਕਸਟ ਹੈ ਜੀ ਲੋਕਾਂ ਦੀਆਂ ਸ਼ਿਕਾਇਤਾਂ ਦੇ ਮੌਕੇ ਤੇ ਨਿਪਟਾਰੇ ਲਈ। ਹਾਂਜੀ, ਲੋਕ ਮਿਲਣੀ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਜਿਹੜਾ ਲੋਕ ਮਿਲਣੀ ਪ੍ਰੋਜੈਕਟ ਆ ਜਾਂ ਸਕੀਮ ਆ, ਇਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਸ਼ੁਰੂ ਕੀਤੀ ਗਈ ਆ। ਇਹਦੇ ਵਿੱਚ ਕੀ ਆ ਕਿ ਲੋਕਾਂ ਦੇ ਨਾਲ ਆਪ ਜਿਹੜੇ ਮੰਤਰੀ ਆ ਉਹ ਮੀਟਿੰਗ ਵਗੈਰਾ ਕਰਨਗੇ ਤੇ ਉਹਨਾਂ ਦੀਆਂ ਕੀ ਸ਼ਿਕਾਇਤਾਂ ਨੇ ਉਹਦੇ ਨਿਪਟਾਰੇ ਕੀਤੇ ਜਾਣਗੇ ਤੇ ਇਹ ਵੀ ਸੀ ਐਮ ਮਾਨ ਨੇ ਸ਼ੁਰੂ ਕੀਤੀ ਆ। ਨੈਕਸਟ ਹੈ ਸਿੱਖਦੇ ਹੋਏ ਕਮਾਓ ਪ੍ਰੋਗਰਾਮ। ਹਾਂਜੀ, ਵੈਰੀ ਇੰਪੋਰਟੈਂਟ। ਹੁਣ ਇਹ ਮੱਧ ਪ੍ਰਦੇਸ਼ ਦੇ ਵਿੱਚ ਵੀ ਲਾਂਚ ਹੋ ਚੁੱਕਿਆ ਵਾ। ਇਹਦਾ ਮਤਲਬ ਕੀ ਹੈ ਕਿ ਤੁਸੀਂ ਜੇਕਰ ਸਿੱਖ ਰਹੇ ਹੋ ਕੋਈ ਨਾ ਕੋਈ ਕੰਮ, ਜਿਵੇਂ ਮੰਨ ਲਓ ਡਾਕਟਰ ਲਾਈਨ ਦੇ ਵਿੱਚ ਆਪਾਂ ਗੱਲ ਕਰੀਏ, ਟ੍ਰੇਨਿੰਗ ਲੱਗਦੀ ਹੈ ਸਟੂਡੈਂਟਸ ਦੀ, ਤਾਂ ਉਹ ਟ੍ਰੇਨਿੰਗ ਦੇ ਵਿੱਚ ਕਮਾ ਵੀ ਸਕਦੇ ਆ। ਤਾਂ ਸਿੱਖਦੇ ਹੋਏ ਕਮਾਓ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਇਸ ਦੇ ਤਹਿਤ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਨੂੰ ਸਵੀਕਾਰ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਹੈ ਕਿ ਕਮਾਓ ਜਦੋਂ ਤੁਸੀਂ ਸਿੱਖਦੇ ਹੋ ਪ੍ਰੋਗਰਾਮ ਤਹਿਤ ਐਮ ਬੀ ਬੀ ਪਾਸ, ਜਿਹੜੇ M B B S pass student ਆ, ਇਹ ਉਹਨਾਂ ਦੇ ਲਈ ਸਕੀਮ ਆ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਤੇ ਉਹਨਾਂ ਦੀ ਸੈਲਰੀ ਸੱਤਰ ਹਜ਼ਾਰ ਤੱਕ ਹੋ ਸਕਦੀ ਆ। ਨੈਕਸਟ ਹੈ ਪੰਜਾਬ ਫ੍ਰੀ ਸਮਾਰਟਫੋਨ। ਹਾਂਜੀ, Punjab free smartphone, Captain smart connect, ਠੀਕ ਹੈ। ਇਹ ਜਿਹੜੀ ਯੋਜਨਾ ਵਾ ਇਹ ਵੀ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਕੈਪਟਨ ਸਮਾਰਟ ਕਨੈਕਟ ਸਕੀਮ ਦਾ ਉਦੇਸ਼, ਸੌਰੀ, ਇਹ ਦੋ ਹਜ਼ਾਰ ਤੇਈ 'ਚ ਸ਼ੁਰੂ ਨਹੀਂ ਹੋਈਗੀ ਇਹ ਯੋਜਨਾ। ਤੁਹਾਨੂੰ ਪਤਾ ਕਿ ਪਲੱਸ ਟੂ ਦੇ ਵਿੱਚ ਜਿਹੜੇ ਪੜ੍ਹਦੇ ਬੱਚੇ ਆ ਉਹਨਾਂ ਨੂੰ ਸਮਾਰਟਫੋਨ ਦਿੱਤੇ ਗਏ ਸੀਗੇ। ਬਾਈ ਮਿਸਟੇਕ ਇੱਥੇ ਲਿਖਿਆ ਹੋਇਆ ਦੋ ਹਜ਼ਾਰ ਤੇਈ, ਠੀਕ ਹੈ। ਕੈਪਟਨ ਨੇ ਸ਼ੁਰੂ ਕੀਤੀ ਸੀਗੀ ਜੀ ਇਹ ਤੇ ਕੈਪਟਨ ਸਮਾਰਟ ਕਨੈਕਟ ਸਕੀਮ ਦਾ ਉਦੇਸ਼ ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਪੰਜਾਹ ਲੱਖ ਮੁਫਤ ਸਮਾਰਟਫੋਨ ਮੁਹੱਈਆ ਕਰਵਾਉਣਾ ਸੀ। ਨੈਕਸਟ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ ਜਿਹੜੀ ਇਹ ਸਕੀਮ ਹੈ ਵੀਹ ਇੱਕੀ ਦੇ ਵਿੱਚ, ਠੀਕ ਹੈ। ਨੈਕਸਟ ਹੈ ਦੋ ਹਜ਼ਾਰ ਇੱਕੀ ਦੀ ਸਕੀਮ ਆ ਜੀ ਪੰਜਾਬ ਉਡਾਨ ਸਕੀਮ। ਪੰਜਾਬ ਉਡਾਨ ਸਕੀਮ ਕੀ ਆ? ਰਾਜ ਭਰ ਵਿੱਚ ਲੋੜਵੰਦ ਲੜਕੀਆਂ ਅਤੇ ਔਰਤਾਂ ਨੂੰ ਮੁਫਤ ਸੈਨੇਟਰੀ ਨੈਪਕਿਨ ਪ੍ਰਦਾਨ ਕਰਨਾ। ਨੈਕਸਟ ਹੈ ਮੇਰਾ ਕੰਮ ਮੇਰੀ ਧਰਤੀ। ਇਹ ਸਕੀਮ ਆ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਸ਼ੁਰੂ ਕੀਤੀ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ। ਰਾਜ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਉਹਨਾਂ ਦੇ ਹੁਨਰ ਨੂੰ ਨਿਖਾਰਨ ਅਤੇ ਨੌਕਰੀ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਵਧਾਉਣ ਦੇ ਲਈ ਸਹਾਇਤਾ ਕਰਨ ਦੇ ਲਈ ਮੇਰਾ ਕੰਮ ਮੇਰੀ ਧਰਤੀ ਸਕੀਮ ਸ਼ੁਰੂ ਹੋਈ ਸੀਗੀ।
ਠੀਕ ਹੈ। ਤੇ ਇਹ ਨਾਲ ਲਿਖਿਆ ਵੀ ਹੋਇਆ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਮੇਰਾ ਕੰਮ ਮੇਰਾ ਮਾਣ ਸਕੀਮ ਸ਼ੁਰੂ ਕਰਨ ਨੂੰ ਹਰੀ ਝੰਡੀ ਦਿਖਾਈ ਗਈ, ਠੀਕ ਹੈ। ਤੇ ਇਸ ਦੇ ਅਕੋਰਡਿੰਗ ਲਾਭਪਾਤਰੀ ਨੂੰ ਬਾਰਾਂ ਮਹੀਨਿਆਂ ਦੀ ਸਿਖਲਾਈ ਦੌਰਾਨ ਪੱਚੀ ਸੌ ਰੁਪਏ ਮਹੀਨਾ ਮਿਲੇਗਾ ਤੇ ਤੀਹ ਹਜ਼ਾਰ ਲਾਭਪਾਤਰੀ ਨੂੰ ਲਿਆਂਦਾ ਜਾਵੇਗਾ ਇਸ ਪ੍ਰੋਜੈਕਟ ਦੇ ਅਧੀਨ, ਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਮੁਫਤ ਹੁਨਰ ਸਿਖਲਾਈ ਰਾਹੀਂ ਰੋਜ਼ਗਾਰ ਦੇ ਯੋਗ ਬਣਾਉਣ ਦੀ ਮਦਦ ਮਿਲੇਗੀ। ਨੈਕਸਟ ਹੈ ਆਪਣੀ ਗੱਡੀ ਆਪਣਾ ਰੋਜ਼ਗਾਰ। ਹਾਂਜੀ, ਆਪਣੀ ਗੱਡੀ ਆਪਣਾ ਰੋਜ਼ਗਾਰ, ਇਹ ਸਕੀਮ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਰਾਜ ਸਰਕਾਰ ਬੇਰੁਜ਼ਗਾਰ ਨੌਜਵਾਨਾਂ ਨੂੰ ਸਬਸਿਡੀ ਦਰਾਂ ਤੇ ਵਪਾਰਕ ਦੇ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਮੁਹੱਈਆ ਕਰਵਾਵੇਗੀ, ਠੀਕ ਹੈ। ਇਹ ਇਹ ਸੀਗਾ ਇਸ ਸਕੀਮ ਦੇ ਤਹਿਤ। ਨੈਕਸਟ ਹੈ, ਹਾਂਜੀ, ਨੈਕਸਟ ਹੈ ਬੱਡੀ ਡਰੱਗ ਐਲੀ ਐਲੀਮੀਨੇਸ਼ਨ ਪ੍ਰੋਗਰਾਮ, ਠੀਕ ਹੈ। ਤੇ ਵੱਡੀ ਵੱਡੀ ਡਰੱਗ ਐਲੀਮੀਨੇਸ਼ਨ ਪ੍ਰੋਗਰਾਮ ਆ ਜਿਹੜਾ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੱਲੋਂ ਹੀ ਸ਼ੁਰੂ ਕੀਤਾ ਗਿਆ ਸੀ। ਇਸ ਦਾ ਉਦੇਸ਼ ਆ ਬੱਚਿਆਂ ਨੂੰ ਨਸ਼ਿਆਂ ਦੀ ਦੁਰਵਰਤੋਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨਾ ਅਤੇ ਸਕਾਰਾਤਮਕ ਸਾਥੀ ਪ੍ਰਭਾਵ ਪੈਦਾ ਕਰਨਾ। ਨੈਕਸਟ ਹੈ ਪਾਣੀ ਬਚਾਓ ਪੈਸੇ ਕਮਾਓ ਸਕੀਮ। ਇਹ ਵੀ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਕੀਤੀ ਸੀਗੀ। ਇਸ ਦਾ ਕੀ ਉਦੇਸ਼ ਸੀਗਾ? ਕਿਸਾਨਾਂ ਨੂੰ ਘੱਟ ਬਿਜਲੀ ਅਤੇ ਸਿੰਚਾਈ ਲਈ ਘੱਟ ਪਾਣੀ ਦੀ ਵਰਤੋਂ ਕਰਨ ਲਈ ਉਤਸ਼ਾਹਿਤ ਕਰਨ ਲਈ ਉਹਨਾਂ ਨੂੰ ਚਾਰ ਰੁਪਏ ਪ੍ਰਤੀ ਯੂਨਿਟ ਦੀ ਦਰ ਨਾਲ ਹਰੇਕ ਯੂਨਿਟ ਬਿਜਲੀ ਦੀ ਬਚਤ ਕੀਤੀ ਕੀਤੀ ਜਾਵੇਗੀ, ਠੀਕ ਹੈ। ਨੈਕਸਟ ਹੈ ਭਗਤ ਪੂਰਨ ਸਿੰਘ ਸਿਹਤਮੰਦ ਬੀਮਾ ਯੋਜਨਾ। ਮੈਨੂੰ ਲੱਗਦਾ ਹੁਣ ਇਹਨੂੰ ਖਤਮ ਕਰ ਦਿੱਤਾ ਗਿਆ ਵਾ। ਇਸ ਦੇ ਅਕੋਰਡਿੰਗ ਸੀਗਾ ਕਿ ਪੰਜ ਲੱਖ ਰੁਪਏ ਦਾ ਜੀਵਨ ਬੀਮਾ ਅਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਤੱਕ ਦਾ ਮੁਫਤ ਇਲਾਜ ਕਰਵਾਉਣ ਲਈ ਸਹਾਇਤਾ ਦਿੱਤੀ ਜਾਵੇਗੀ, ਠੀਕ ਹੈ। ਨੈਕਸਟ ਹੈ ਮਾਈ ਭਾਗੋ ਸ਼ਕਤੀ ਸਕੀਮ, ਠੀਕ ਹੈ। ਮਾਈ ਭਾਗੋ ਇਸਤਰੀ ਸ਼ਕਤੀ ਸਕੀਮ ਆ ਇਹ, ਮਾਈ ਭਾਗੋ ਇਸਤਰੀ ਸ਼ਕਤੀ ਸਕੀਮ। ਤੇ ਇਹ ਇਹ ਜਿਹੜੀ ਸਕੀਮ ਸੀਗੀ, ਪੇਂਡੂ ਖੇਤਰਾਂ ਵਿੱਚ ਸੂਖਮ ਅਤੇ ਛੋਟੇ ਕਾਰੋਬਾਰ ਸਥਾਪਿਤ ਕਰਨ ਲਈ ਔਰਤਾਂ ਦੀ ਮਦਦ ਕਰਨ ਦੇ ਲਈ ਸ਼ੁਰੂ ਕੀਤੀ ਗਈ ਸੀਗੀ, ਤਾਂ ਜੋ ਜਿਹੜੀਆਂ ਔਰਤਾਂ ਆਪਣੇ ਪੈਰਾਂ ਸਿਰ ਹੋ ਹੋਣਾ ਚਾਹੁੰਦੀਆਂ ਨੇ, ਆਪਣੇ ਪੈਰਾਂ ਸਿਰ ਆਪ ਖੜ੍ਹੀਆਂ ਹੋਣਾ ਚਾਹੁੰਦੀਆਂ ਨੇ, ਸੈਲਫ ਡਿਪੈਂਡ ਹੋਣੀਆਂ ਚਾ ਹੋਣਾ ਚਾਹੁੰਦੀਆਂ ਨੇ, ਤਾਂ ਉਹਨਾਂ ਦੇ ਲਈ ਇਹ ਸਕੀਮ ਸ਼ੁਰੂ ਕੀਤੀ ਗਈ ਸੀ, ਤਾਂ ਜੋ ਉਹ ਥੋੜ੍ਹਾ ਬਹੁਤਾ ਕਰਜ਼ਾ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਣ। ਨੈਕਸਟ ਹੈ ਜੀ, ਹਾਂਜੀ, ਨੈਕਸਟ ਤੁਸੀਂ ਸਕੀਮ ਦਾ ਨਾਮ ਦੇਖ ਸਕਦੇ ਹੋ, Bed and breakfast home stay scheme, ਠੀਕ ਹੈ। ਇਹ ਸਕੀਮ ਆ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਕੀਤੀ ਸੀਗੀ, ਜਿਸ ਤਹਿਤ ਨਿੱਜੀ ਮਕਾਨ ਅਤੇ ਫਾਰਮ ਹਾਊਸ ਮਾਲਕ ਸੈਲਾਨੀਆਂ ਨੂੰ ਆਪਣੇ ਘਰਾਂ ਵਿੱਚ ਅਤੇ ਖੇਤਾਂ ਦੇ ਵਿੱਚ ਹੋਮ ਸਟੇ ਦੀ ਸਹੂਲਤ ਦੇਣੀ, ਠੀਕ ਹੈ। ਇਹ ਸਕੀਮ ਦਾ ਉਦੇਸ਼ ਸੀਗਾ। ਨੈਕਸਟ ਹੈ ਆਯੁਸ਼ਮਾਨ ਭਾਰਤ ਸਰਬੱਤ ਸਰਬੱਤ ਸਿਹਤ ਬੀਮਾ ਯੋਜਨਾ। ਹਾਂਜੀ, ਅੱਗੇ ਆ ਗਈ ਬੀਮਾ ਯੋਜਨਾ, ਸਿਹਤ ਯੋਜਨਾ ਕਹਿ ਸਕਦੇ ਹਾਂ ਇਹਨੂੰ, ਜਾਂ ਆਯੁਸ਼ਮਾਨ ਭਾਰਤ ਸਰਬੱਤ ਸਿਹਤ ਬੀਮਾ ਯੋਜਨਾ।
ਇਹ ਯੋਜਨਾ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ ਤੇ ਇਹ ਯੋਜਨਾ ਪ੍ਰਤੀ ਪਰਿਵਾਰ ਨੂੰ ਪੰਜ ਲੱਖ ਰੁਪਏ ਦਾ ਬੀਮਾ ਕਵਰ ਪ੍ਰਦਾਨ ਕਰਨ ਦਾ ਇਹਦਾ ਮੁੱਖ ਉਦੇਸ਼। ਹਾਂਜੀ, ਅੱਗੇ ਆ ਬੇਬੇ ਨਾਨਕੀ ਲਾਡਲੀ ਬੇਟੀ ਕਲਿਆਣ ਸਕੀਮ। ਬੇਬੇ ਨਾਨਕੀ ਲਾਡਲੀ ਬੇਟੀ ਕਲਿਆਣ ਸਕੀਮ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਯੋਜਨਾ ਦਾ ਉਦੇਸ਼ ਮਾਦਾ ਭਰੂਣ ਹੱਤਿਆ ਨੂੰ ਰੋਕਣਾ ਤੇ ਲੜਕੀਆਂ ਨੂੰ ਬਿਹਤਰ ਸਿੱਖਿਆ ਪ੍ਰਦਾਨ ਕਰਵਾਉਣਾ ਸੀ। ਨੈਕਸਟ ਹੈ ਆਸ਼ੀਰਵਾਦ। ਦੇਖੋ, ਪਹਿਲਾਂ ਇਹਦਾ ਨਾਮ ਸੀਗਾ ਆਸ਼ੀਰਵਾਦ ਸਕੀਮ ਆਫ ਪੰਜਾਬ, ਜਾਂ ਫਿਰ ਪਹਿਲਾਂ ਇਹਦਾ ਨਾਮ ਸੀਗਾ ਸ਼ਗਨ ਸਕੀਮ, ਠੀਕ ਹੈ। ਹੁਣ ਇਹਦਾ ਨਾਮ ਵੀ ਬਦਲਿਆ ਗਿਆ ਵਾ, ਆਸ਼ੀਰਵਾਦ ਸਕੀਮ ਕਰ ਦਿੱਤਾ ਗਿਆ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ। ਕਿਹਨੇ ਸ਼ੁਰੂ ਕੀਤੀ ਸੀਗੀ? ਬਾਦਲ ਨੇ ਸ਼ੁਰੂ ਕੀਤੀ ਸੀਗੀ। ਪਰਿਵਾਰਾਂ ਨੂੰ ਆਪਣੀਆਂ ਧੀਆਂ ਦਾ ਵਿਆਹ ਕਰਵਾਉਣ ਵਿੱਚ ਮਦਦ ਕਰਨਾ ਇਹਦਾ ਮੁੱਖ ਉਦੇਸ਼ ਸੀਗਾ। ਨੈਕਸਟ ਹੈ ਮਾਈ ਭਾਗੋ ਵਿੱਦਿਆ ਸਕੀਮ। ਹਾਂਜੀ, ਮਾਈ ਭਾਗੋ ਵਿੱਦਿਆ ਸਕੀਮ ਵੀ ਬਾਦਲ ਨੇ ਹੀ ਸ਼ੁਰੂ ਕੀਤੀ ਸੀਗੀ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ। ਇਹ ਹੈਗੀ ਸੀ ਜੀ ਲੜਕੀਆਂ ਦੇ ਦਾਖਲੇ ਨੂੰ ਉਤਸ਼ਾਹਿਤ ਕਰਨਾ ਅਤੇ ਸੀਨੀਅਰ ਸੈਕੰਡਰੀ ਅਤੇ ਹਾਇਰ ਸੈਕੰਡਰੀ ਸਕੂਲ ਪੱਧਰ ਤੇ ਲੜਕੀਆਂ ਦੀ ਸਕੂਲ ਛੱਡਣ ਦੀ ਦਰ ਨੂੰ ਘਟਾਉਣਾ। ਨੈਕਸਟ ਹੈ ਪੰਜਾਬ ਬਿਜ਼ਨਸ ਬਲਾਸਟਰ ਨੌਜਵਾਨ ਉਦਮੀ ਸਕੀਮ। ਹਾਂਜੀ, ਇਸ ਦੇ ਵਿੱਚ ਕੀ ਆ? ਬਿਜ਼ਨਸ ਬਲਾਸਟਰ, ਇਹ ਜਿਹੜੀ ਸਕੀਮ ਆ ਦੋ ਹਜ਼ਾਰ ਬਾਈ ਦੇ ਵਿੱਚ ਕੈਪ ਸੀ ਐਮ ਮਾਨ ਦੇ ਵੱਲੋਂ ਸ਼ੁਰੂ ਕੀਤੀ ਗਈ ਸੀਗੀ, ਠੀਕ ਹੈ। ਸਕੂਲ ਪੱਧਰ ਤੇ ਨੌਜਵਾਨਾਂ ਨੂੰ ਉਦਮੀ ਵਿਕਸਿਤ ਕਰਨ ਦੇ ਉਦੇਸ਼ ਨਾਲ ਇਹ ਸ਼ੁਰੂ ਕੀਤੀ ਗਈ ਆ ਤੇ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਕਾਰੋਬਾਰ ਸ਼ੁਰੂ ਕਰਨ ਲਈ ਦੋ ਹਜ਼ਾਰ ਰੁਪਏ ਦੀ ਸਬਸਿਡੀ ਹੈ ਜਿਹੜੀ, ਉਹ ਵੀ ਇਸ ਦੇ ਤਹਿਤ ਮਿਲਣੀ ਸੀ। ਨੈਕਸਟ ਹੈ Olympian Balvir Singh Senior Scholarship Scheme. Olympian Balvir Singh Senior Scholarship Scheme, very very important, ਤੇ ਇਸ ਦਾ ਉਦੇਸ਼ ਆ, ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕੀਤੀ ਗਈ ਆ, ਜ਼ਮੀਨੀ ਪੱਧਰ ਤੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨਾ। ਹਾਂਜੀ, ਨੈਕਸਟ ਹੈ ਬੇਬੇ ਨਾਨਕੀ ਲਾਡਲੀ ਬੇਟੀ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਨੈਕਸਟ ਹੈ ਮਾਤਾ ਕੁਸੱਲਿਆ ਕਲਿਆਣ ਸਕੀਮ। ਇਹ ਸਕੀਮ ਦੋ ਹਜ਼ਾਰ ਗਿਆਰਾਂ ਵਿੱਚ ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲ ਵਿੱਚ ਜਣੇਪੇ ਨੂੰ ਉਤਸ਼ਾਹਿਤ ਕਰਨ ਲਈ ਚਲਾਈ ਗਈ ਸੀ, ਜਿਸ ਤਹਿਤ ਸਰਕਾਰੀ ਹਸਪਤਾਲ ਵਿੱਚ ਜਣੇਪਾ ਕਰਵਾਉਣ ਵਾਲੀਆਂ ਮਹਿਲਾਵਾਂ ਨੂੰ ਹਜ਼ਾਰ ਰੁਪਏ ਬਤੌਰ ਪ੍ਰੋਤਸਾਹਨ ਦਿੱਤੇ ਜਾਂਦੇ ਸਨ ਅਤੇ ਅੱਠ ਜੁਲਾਈ ਦੋ ਹਜ਼ਾਰ ਪੰਦਰਾਂ ਤੋਂ ਇਸ ਸਕੀਮ ਨੂੰ ਬੰਦ ਕਰ ਦਿੱਤਾ ਗਿਆ। ਨੈਕਸਟ ਹੈ ਸ਼ਗੁਨ ਸਕੀਮ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, ਠੀਕ ਹੈ। ਪੰਜਾਬ ਸਰਕਾਰ ਦੁਆਰਾ ਉੱਨੀ ਸੌ ਸਤਾਨਵੇਂ ਅਠਾਨਵੇਂ ਵਿੱਚ ਅਨੁਸੂਚਿਤ ਜਾਤੀ ਅਤੇ ਕ੍ਰਿਸਚੀਅਨ ਲੜਕੀਆਂ ਲਈ ਸ਼ੁਰੂ ਕੀਤੀ ਗਈ ਸੀ। ਇਸ ਸਕੀਮ ਦੇ ਅਧੀਨ ਅਨੁਸੂਚਿਤ ਜਾਤੀ ਅਤੇ ਕ੍ਰਿਸਚੀਅਨ ਲੜਕੀ ਦੀਆਂ ਲੜਕੀ ਜਾਤੀ ਦੀਆਂ ਅਠਾਰਾਂ ਸਾਲ ਤੋਂ ਉੱਪਰ ਉਮਰ ਦੀਆਂ ਲੜਕੀਆਂ ਦੇ ਵਿਆਹ ਤੇ ਪੰਦਰਾਂ ਹਜ਼ਾਰ ਰੁਪਏ ਦਿੱਤੇ ਜਾਂਦੇ ਸਨ ਤੇ ਇਹ ਸਕੀਮ ਉਹਨਾਂ ਪਰਿਵਾਰਾਂ ਨੂੰ ਦਿੱਤੀ ਜਾਂਦੀ ਸੀ ਜਿਨ੍ਹਾਂ ਦੀ ਸਾਲਾਨਾ ਆਮਦਨ ਵੀਹ ਹਜ਼ਾਰ ਰੁਪਏ ਅਤੇ ਤੋਂ ਲੈ ਕੇ ਸਤਾਈ ਹਜ਼ਾਰ ਪੰਜ ਸੌ ਰੁਪਏ ਤੋਂ ਘੱਟ ਆ, ਠੀਕ ਹੈ। ਇਹ ਸੀਗੀ ਸਕੀਮ ਇਸ ਦੇ ਤਹਿਤ, ਪਰ ਬਟ ਹੁਣ ਇਹ ਸਕੀਮ ਦੇ ਅਕੋਰਡਿੰਗ ਇਕਵੰਜਾ ਹਜ਼ਾਰ ਰੁਪਏ ਜਿਹੜਾ ਸ਼ਗਨ ਆ ਉਹ ਮਿਲਦਾ ਵਾ, ਠੀਕ ਹੈ।
ਕਾਫੀ ਚੇਂਜਸ ਹੋਏ ਆ ਇਹਦੇ ਵਿੱਚ ਅੱਗੇ ਵੀ। ਨੈਕਸਟ ਹੈ ਮਾਈ ਭਾਗੋ ਇਸਤਰੀ ਸ਼ਕਤੀ ਸਕੀਮ। ਇਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇਹ ਸਕੀਮ ਪੰਜਾਬ ਕੋ ਕੋਆਪਰੇਸ਼ਨ ਡਿਪਾਰਟਮੈਂਟ ਵੱਲੋਂ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਨਾਰੀ ਸ਼ਕਤੀਕਰਨ ਦੇ ਉਦੇਸ਼ ਨਾਲ ਦੋ ਹਜ਼ਾਰ ਸੱਤ ਵਿੱਚ ਸ਼ੁਰੂ ਕੀਤੀ ਗਈ। ਇਸ ਸਕੀਮ ਅਧੀਨ ਇਸਤਰੀਆਂ ਨੂੰ ਨਿੱਜੀ ਜਾਂ ਸਮੂਹ ਰੂਪ ਵਿੱਚ ਪੰਜ ਪਰਸੈਂਟ ਸਾਲਾਨਾ ਵਿਆਜ 'ਤੇ ਖੇਤੀਬਾੜੀ ਸੁਸਾਇਟੀਆਂ ਵੱਲੋਂ ਕਰਜ਼ ਦਿੱਤਾ ਜਾਂਦਾ ਵਾ, ਠੀਕ ਹੈ। ਨੈਕਸਟ ਹੈ, ਹਾਂਜੀ, ਅੱਗੇ ਆ ਭਾਈ ਕਨ੍ਹਈਆ ਸਿਹਤ ਸੇਵਾ ਸਕੀਮ। ਤਾਂ ਇਹ ਜਿਹੜੀ ਸਕੀਮ ਆ, ਜ਼ਿਆਦਾਤਰ ਤੁਹਾਨੂੰ ਪਤਾ ਹੈ ਕਿ ਜਿਹੜੇ ਮਤਲਬ ਕਿ ਲੋਕ ਜ਼ਿਆਦਾ ਗਰੀਬ ਹੁੰਦੇ ਆ ਜਾਂ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਹੋ ਇਲਾਜ ਬਾਰੇ, ਤਾਂ ਉਸ ਇਲਾਜ ਨੂੰ ਉਤਸ਼ਾਹਿਤ ਕਰਨ ਦੇ ਲਈ ਸ਼ੁਰੂ ਕੀਤੀ ਗਈ ਸੀਗੀ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਇਲਾਜ ਤੋਂ ਵਾਂਝੇ ਰਹਿ ਕੇ ਜਲਦੀ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਆ। ਤਾਂ ਭਾਈ ਕਨ੍ਹਈਆ ਸਕੀਮ ਦਾ ਉਦੇਸ਼ ਸੀ ਦੇਸ਼ ਦੀ ਪੇਂਡੂ ਜਨਤਾ ਲਈ ਸਹੀ ਮੁੱਲ 'ਤੇ ਚੰਗੀਆਂ ਸਿਹਤ ਸੇਵਾਵਾਂ ਉਪਲਬਧ ਕਰਵਾਉਣਾ। ਅਤੇ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇਹ ਸਕੀਮ ਆ ਜਿਹੜੀ ਕੋਆਪਰੇਟਿਵ ਸੁਸਾਇਟੀ ਅਤੇ ਸੰਸਥਾਵਾਂ ਵੱਲੋਂ ਬੀਮੇ ਦੇ ਰੂਪ ਵਿੱਚ ਸ਼ੁਰੂ ਕੀਤੀ ਗਈ ਸੀ। ਨੈਕਸਟ ਹੈ ਕੰਨਿਆ ਜਾਗ੍ਰਿਤੀ ਜੋਤੀ ਸਕੀਮ। ਇਹ ਲੜਕੀਆਂ ਦੇ ਸਮਾਜਿਕ ਪੱਧਰ ਨੂੰ ਉੱਚਾ ਚੁੱਕਣ ਲਈ ਅਤੇ ਸਕੂਲ ਵਿੱਚ ਡਰੋਪ ਆਊਟ ਦਰ ਘਟਾਉਣ ਦੇ ਉਦੇਸ਼ ਨਾਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਸਕੀਮ ਦੇ ਲਾ ਲਾਭਪਾਤਰੀ ਲਈ ਦਸਵੀਂ ਜਮਾਤ ਪਾਸ ਕਰਨਾ ਜ਼ਰੂਰੀ ਸੀਗਾ ਅਤੇ ਲੜਕੀ ਦੇ ਜਨਮ ਸਮੇਂ ਪੰਜ ਹਜ਼ਾਰ ਰੁਪਏ ਉਸਦੇ ਜਨ ਨਾਮ 'ਤੇ ਜਮ੍ਹਾਂ ਕਰਵਾਏ ਜਾਣਗੇ। ਇਹ ਵੀ ਇਸ ਸਕੀਮ ਦੇ ਤਹਿਤ ਕੀਤਾ ਗਿਆ। ਨੈਕਸਟ ਹੈ ਬਾਲੜੀ ਰੱਖਿਅਕ ਯੋਜਨਾ। ਪੰਜਾਬ ਵਿੱਚ ਵਿਗੜਦੇ ਲਿੰਗ ਅਨੁਪਾਤ ਨੂੰ ਦਰੁਸਤ ਕਰਨ ਲਈ, ਜਨਸੰਖਿਆ ਵਾਧੇ 'ਤੇ ਕਾਬੂ ਕਰਨ ਲਈ, ਜੋੜਿਆਂ ਨੂੰ ਨਸਬੰਦੀ ਲਈ ਪ੍ਰੇਰਿਤ ਕਰਨ ਲਈ, ਬਾਲ ਅਤੇ ਮਾ ਮਾੜੀ ਮ੍ਰਿਤ ਦਰ ਘਟਾਉਣ ਲਈ ਅਤੇ ਕੁਝ ਗਰਭ ਦਰ ਘਟਾਉਣ ਦੇ ਮੰਤਵ ਨਾਲ ਦੋ ਹਜ਼ਾਰ ਸੱਤ ਵਿੱਚ ਇਹ ਜਿਹੜੀ ਸਕੀਮ ਆ ਸ਼ੁਰੂ ਕੀਤੀ ਗਈ ਸੀਗੀ, ਠੀਕ ਹੈ ਜੀ। ਅਤੇ ਨੈਕਸਟ ਹੈ ਨੰਨੀ ਛਾਂ। ਇਹ ਸਕੀਮ ਸਤਾਈ ਅਗਸਤ ਦੋ ਹਜ਼ਾਰ ਅੱਠ ਨੂੰ ਰਣਬੈਕਸੀ ਗਰੁੱਪ ਵੱਲੋਂ ਸ਼ੁਰੂ ਕੀਤੀ ਗਈ ਸੀ, ਪਰ ਬਾਅਦ ਵਿੱਚ ਸਰ ਸ਼੍ਰੀਮਤੀ ਹਰਸਿਮਰਤ ਬਾਦਲ, ਮੈਂਬਰ ਪਾਰਲੀਮੈਂਟ ਬਠਿੰਡਾ ਵੱਲੋਂ ਅਪਣਾਈ ਗਈ ਅਤੇ ਬੱਚਿਆਂ ਨੂੰ ਅਤੇ ਆਪਣੇ ਸੰਵੇਦਨਸ਼ੀਲ ਵਾਤਾਵਰਨ ਨੂੰ ਬਣਾਉਣ ਲਈ ਇਹ ਵਿਲੱਖਣ ਉਪਰਾਲਾ ਕੀਤਾ ਗਿਆ। ਇਸ ਪ੍ਰੋਜੈਕਟ ਦਾ ਉਦੇਸ਼ ਨਾਰੀ ਭਰੂਣ ਹੱਤਿਆਵਾਂ ਅਤੇ ਘੱਟ ਘੱਟ ਰਹੀ ਹਰਿਆਲ ਹਰਿਆਵਲ ਦੇ ਦੁਸ਼ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ। ਨੈਕਸਟ ਹੈ ਪੰਜਾਬ ਵਿੱਚ ਕੰਨਿਆ ਸਕੂਲਾਂ ਦੇ ਸਸ਼ਕਤੀਕਰਨ ਸੰਬੰਧੀ ਸਕੀਮ। ਨਾਰੀ ਸ਼ਕਤੀਕਰਨ ਲਈ ਵਿੱਦਿਆ ਅਹਿਮ ਹਥਿਆਰ ਆ, ਪਰ ਸਾਡੇ ਪੇਂਡੂ ਖੇਤਰਾਂ ਵਿੱਚ ਕਈ ਬੁਨਿਆਦੀ ਲੋੜਾਂ ਦੀ ਕਮੀ, ਪਖਾਨਿਆਂ ਆਦਿ ਨਾ ਹੋਣਾ, ਠੀਕ ਹੈ, ਕਾਰਨ ਬਹੁਤ ਸਾਰੀਆਂ ਲੜਕੀਆਂ ਸਕੂਲ ਨਹੀਂ ਜਾਂਦੀਆਂ ਸੀ। ਤਾਂ ਬੁਨਿਆਦੀ ਲੋੜਾਂ ਦੀ ਥੁੜ ਕਾਰਨ ਕੋਈ ਵੀ ਲੜਕੀ ਸਕੂਲ ਤੋਂ ਵਾਂਝੀ ਨਾ ਰਹੇ, ਇਸ ਉਦੇਸ਼ ਨਾਲ ਹੀ ਜਿਹੜੀ ਸਕੀਮ ਆ ਸ਼ੁਰੂ ਕੀਤੀ ਗਈ ਸੀਗੀ। ਇਸ ਸਕੀਮ ਤਹਿਤ ਇੱਕ ਸੌ ਚੌਦਾਂ ਕਮਿਊਨਿਟੀ ਡਿਵੈਲਪਮੈਂਟ ਬਲਾਕਾਂ ਵਿੱਚ ਇੱਕ ਸੌ ਇੱਕੀ ਸਰਕਾਰੀ ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਬੁਨਿਆਦੀ ਢਾਂਚਾ ਜਿਹੜਾ ਮਜ਼ਬੂਤ ਕੀਤਾ ਗਿਆ। ਨੈਕਸਟ ਹੈ ਸਵਸਥ ਕੰਨਿਆ ਯੋਜਨਾ। ਲੜਕੀਆਂ ਦੇ ਸਿਹਤ ਅਤੇ ਵਿੱਦਿਅਕ ਪੱਧਰ ਨੂੰ ਉੱਚਾ ਚੁੱਕਣ ਲਈ ਰਾਜ ਸਰਕਾਰ ਨੇ ਦੋ ਹਜ਼ਾਰ ਸੋਲਾਂ ਅਤੇ ਸਤਾਰਾਂ ਵਿੱਚ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਗਈ ਸੀ, ਠੀਕ ਹੈ।
ਤੇ ਇਸ ਸਕੀਮ ਦੇ ਤਹਿਤ ਸਰਕਾਰ ਪਹਿਲੀ ਤੋਂ ਬਾਰ੍ਹਵੀਂ ਤੱਕ ਦੀਆਂ ਸਾਰੀਆਂ ਲੜਕੀਆਂ ਨੂੰ ਮੁਫਤ ਬਸਤੇ ਅਤੇ ਹੋਰ ਜ਼ਰੂਰੀ ਚੀਜ਼ਾਂ ਵਾ ਜਿਹੜੀਆਂ ਉਹ ਮੁਹੱਈਆ ਕਰਵਾਵੇਗੀ। ਨੈਕਸਟ ਹੈ ਮਾਸਿਕ ਪੈਨਸ਼ਨ ਸਕੀਮ। ਬਜ਼ੁਰਗਾਂ ਤੇ ਬ ਨਿਰਭਰ ਬੱਚਿਆਂ, ਇਸ ਤੋਂ ਇਲਾਵਾ ਔ ਔਰਤਾਂ ਨੂੰ, ਜਿਹੜੀਆਂ ਮਤਲਬ ਕਿ ਵਿਧਵਾ ਔਰਤਾਂ ਨੂੰ ਵੀ ਪੈਨਸ਼ਨ ਮਿਲਦੀ ਹੈ ਨਾ, ਮਿਲਦੀ ਹੈ, ਅਤੇ ਇਹ ਇੱਕ ਸੌ ਇੱਕ ਇੱਕ ਅਪ੍ਰੈਲ ਦੋ ਹਜ਼ਾਰ ਛੇ ਨੂੰ ਲਾਗੂ ਕੀਤੀ ਗਈ ਸੀਗੀ। ਅਤੇ ਪੰਜਾਬ ਸਰਕਾਰ ਵਿੱਚ ਰਜਿਸਟ੍ਰੇਸ਼ਨ 'ਤੇ ਛੱਤੀ ਸਮਰ ਡਿਊਟੀ ਅਤੇ ਬਿਜ ਹਾਂਜੀ, ਨੈਕਸਟ ਹੈ ਮਾਸਿਕ ਪੈਨਸ਼ਨ ਸਕੀਮ। ਇਹ ਹੈ ਮਹੀਨਾਵਾਰ ਪੈਨਸ਼ਨ ਦੀ, ਜਿਹੜੀ ਕਿ ਬੁਢਾਪਾ ਪੈਨਸ਼ਨ ਵੀ ਮਿਲਦੀ ਹੈ। ਨੈਕਸਟ ਹੈ ਜਨਤਕ ਵੰਡ ਪ੍ਰਣਾਲੀ। ਇਸ ਪ੍ਰਣਾਲੀ ਰਾਹੀਂ ਗਰੀਬਾਂ ਨੂੰ ਬਹੁਤ ਹੀ ਥੋੜ੍ਹੀਆਂ ਕੀਮਤਾਂ 'ਤੇ ਅਨਾਜ ਵੰਡਿਆ ਜਾਂਦਾ ਸੀਗਾ, ਠੀਕ ਹੈ। ਜਿਵੇਂ ਕਿ ਹੁਣ ਵੀ ਸਮਾਰਟ ਕਾਰਡ ਚੱਲ ਰਹੇ ਆ, ਆਪਣੀ ਕਣਕ ਮਿਲਦੀ ਹੈ, ਠੀਕ ਹੈ। ਅਤੇ ਰਾਸ਼ਨ ਕਾਰਡ ਜਾਰੀ ਕਰਨਾ ਅਤੇ ਉਚਿਤ ਕੀਮਤਾਂ ਦੀਆਂ ਦੁਕਾਨਾਂ, ਰਾਸ਼ਨ ਡਿਪੂਆਂ 'ਤੇ ਨਿਗਰਾਨੀ ਇਸ ਸਰਕਾਰ ਦੀ ਜ਼ਿੰਮੇਵਾਰੀ ਸੀਗੀ, ਠੀਕ ਹੈ। ਨੈਕਸਟ ਹੈ ਟੀਚੇ ਮਿੱਥੀ ਜਨਤਕ ਵੰਡ ਵਿਤਰਨ ਪ੍ਰਣਾਲੀ। ਇਸ ਸਕੀਮ ਦਾ ਉਦਘਾਟਨ ਉੱਨੀ ਸੌ ਸਤਾਨਵੇਂ ਵਿੱਚ ਹੋਇਆ ਅਤੇ ਇਸ ਪ੍ਰਣਾਲੀ ਅਧੀਨ ਰਾਜ ਸਰਕਾਰਾਂ ਨੂੰ ਅਨਾਜ ਦੀ ਵੰਡ ਕਰਨ ਲਈ ਗਰੀਬ ਪਰਿਵਾਰਾਂ ਨੂੰ ਸ਼ਨਾਖਤ ਅਤੇ ਪਾਰਦਰਸ਼ਤਾ ਅਤੇ ਜ਼ਿੰਮੇਵਾਰੀ ਦੇ ਨਾਲ ਵੰਡ ਕਰਵਾਉਣਾ ਜਾਂ ਉਚਿਤ ਬੰਦੋਬਸਤ ਕਰਨਾ ਸੀਗਾ। ਨੈਕਸਟ ਹੈ ਅੰਤੋਦਿਆ ਅੰਨ ਯੋਜਨਾ। ਇਹ ਜਿਹੜੀ ਸਕੀਮ ਸੀਗੀ ਜੀ, ਇਹ ਪਰਿਵਾਰਾਂ ਇਹ ਸਕੀਮ ਆ ਜਿਹੜੀ, ਇਸ ਸਕੀਮ ਦਾ ਉਦੇਸ਼ ਸੀਗਾ ਬੀ ਪੀ ਐਲ ਪਰਿਵਾਰਾਂ ਵਿੱਚ ਸਭ ਤੋਂ ਗਰੀਬ ਪਰਿਵਾਰਾਂ ਨੂੰ ਟੀ ਪੀ ਡੀ ਐਸ ਰਾਹੀਂ ਅਨਾਜ ਆਦਿ ਦੇ ਕੇ ਭੁੱਖਮਾਰੀ ਨੂੰ ਘਟਾਉਣਾ। ਇਸ ਦਾ ਉਦਘਾਟਨ ਪੂਰੇ ਦੋ ਹਜ਼ਾਰ ਦੇ ਵਿੱਚ ਹੋਇਆ ਅਤੇ ਇਸ ਦੇ ਵਿਤਰਨ ਅਤੇ ਡੀਲਰਾਂ ਦੇ ਮੁਨਾਫੇ ਦਾ ਸਾਰਾ ਬੋਝ ਰਾਜ ਸਰਕਾਰ ਨੂੰ ਸਹਿਣਾ ਪਵੇਗਾ ਅਤੇ ਇਸ ਦੇ ਤਹਿਤ ਬੀ ਪੀ ਐਲ ਪਰਿਵਾਰਾਂ ਨੂੰ ਪ੍ਰਤੀ ਮਹੀਨਾ ਦੋ ਰੁਪਏ ਕਿੱਲੋ ਦੇ ਹਿਸਾਬ ਨਾਲ ਪੈਂਤੀ ਕਿੱਲੋ ਖੰਡ ਦਿੱਤੀ ਗਈ। ਨੈਕਸਟ ਹੈ ਆਟਾ ਦਾਲ ਸਕੀਮ। ਇਹ ਸਕੀਮ ਪੰਦਰਾਂ ਅਗਸਤ ਦੋ ਹਜ਼ਾਰ ਸੱਤ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ। ਇਸ ਸਕੀਮ ਤਹਿਤ ਚੋਣਵੇਂ ਪਰਿਵਾਰ ਜਿਨ੍ਹਾਂ ਦੀ ਆਮਦਨ ਤੀਹ ਹਜ਼ਾਰ ਰੁਪਏ ਤੋਂ ਘੱਟ ਆ, ਉਹਨਾਂ ਨੂੰ ਹੇਠ ਲਿਖੀਆਂ ਵਸਤਾਂ ਜਿਹੜੀਆਂ ਦਿੱਤੀਆਂ ਗਈਆਂ, ਜਿਵੇਂ ਪ੍ਰਤੀ ਮਹੀਨਾ ਪ੍ਰਤੀ ਮੈਂਬਰ ਚਾਰ ਕਿੱਲੋ ਦੇ ਹਿਸਾਬ ਨਾਲ ਪੰਜ ਕਿੱਲੋ ਕਣਕ, ਵੱਧ ਤੋਂ ਵੱਧ ਪੱਚੀ ਕਿੱਲੋ ਪ੍ਰਤੀ ਮਹੀਨਾ ਪ੍ਰਤੀ ਪਰਿਵਾਰ, ਅਤੇ ਪ੍ਰਤੀ ਮਹੀਨਾ ਪ੍ਰਤੀ ਮੈਂਬਰ ਨੂੰ ਵੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਅੱਧਾ ਕਿੱਲੋ ਦਾਲ ਦਿੱਤੀ ਜਾਂਦੀ ਸੀ, ਠੀਕ ਹੈ। ਨੈਕਸਟ ਹੈ ਰਾਸ਼ਟਰੀ ਭੋਜਨ ਸੁਰੱਖਿਆ ਐਕਟ ਦੋ ਹਜ਼ਾਰ ਤੇਰ੍ਹਾਂ। ਇਸ ਰਾਹੀਂ ਬੀ ਪੀ ਐਲ ਅਤੇ ਏ ਪੀ ਐਲ ਪਰਿਵਾਰਾਂ ਨੂੰ ਸਸਤਾ ਰਾਸ਼ਨ ਦੇਣਾ ਬੰਦ ਕਰ ਦਿੱਤਾ ਗਿਆ ਅਤੇ ਦੋ ਹਜ਼ਾਰ ਤੇਰ੍ਹਾਂ ਤੋਂ ਅੰਤੋਦਿਆ ਅੰਨ ਯੋਜਨਾ ਰਾਹੀਂ ਇਹ ਦਿੱਤਾ ਜਾਣ ਲੱਗਿਆ। ਅਤੇ ਪੰਜਾਬ ਸਰਕਾਰ ਨੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰ੍ਹਾਂ ਦੇ ਅਧੀਨ ਨਵੀਂ ਆਟਾ ਦਾਲ ਸਕੀਮ ਆ ਜਿਹੜੀ ਉਹ ਲਾਗੂ ਕੀਤੀ ਦਸੰਬਰ ਦੋ ਹਜ਼ਾਰ ਤੇਰ੍ਹਾਂ ਤੋਂ, ਜਿਸ ਦੇ ਅਕੋਰਡਿੰਗ ਪੂਰੇ ਰਾਜ ਵਿੱਚ ਲਾਭਪਾਤਰੀਆਂ ਨੂੰ ਇੱਕ ਵਾਰ ਵਿੱਚ ਕਣਕ ਦਾ ਛੇ ਮਹੀਨੇ ਦਾ ਕੋਟਾ ਵੰਡਿਆ ਜਾ ਰਿਹਾ ਹੈ। ਨੈਕਸਟ ਹੈ ਨਵੀਂ ਆਟਾ ਦਾਲ ਸਕੀਮ। ਇਹ ਪੰਜਾਬ ਸਰਕਾਰ ਦੁਆਰਾ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਹੀ ਸ਼ੁਰੂ ਕੀਤੀ ਗਈ ਸੀ। ਇਸ ਸਕੀਮ ਦੇ ਤਹਿਤ ਜਿਹੜੇ ਲਾਭਪਾਤਰੀ ਆ, ਉਹਨਾਂ ਦੀ ਆਮਦਨ ਸੱਠ ਹਜ਼ਾਰ ਰੁਪਏ ਤੋਂ ਹੇਠਾਂ ਵਾ, ਉਹਨਾਂ ਨੂੰ ਵੀ ਵਸਤਾਂ ਦਿੱਤੀਆਂ ਜਾਣ ਲੱਗੀਆਂ।
ਵਸਤੂਆਂ, ਜਿਵੇਂ ਪ੍ਰਤੀ ਮਹੀਨੇ ਦੋ ਰੁਪਏ ਕਿਲੋ ਦੇ ਹਿਸਾਬ ਨਾਲ ਕਣਕ ਦਿੱਤੀ ਜਾਣ ਲੱਗੀ, ਠੀਕ ਹੈ, ਇੱਦਾਂ। ਨੈਕਸਟ ਹੈ ਸਮਾਰਟ ਰਾਸ਼ਨ ਕਾਰਡ ਸਕੀਮ। ਫਿਰ ਦੋ ਹਜ਼ਾਰ ਤੇਰ੍ਹਾਂ ਤੋਂ ਬਾਅਦ ਸਮਾਰਟ ਰਾਸ਼ਨ ਕਾਰਡ ਬਣਾਤੇ ਉਹਨਾਂ ਨੇ, ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਬਣਾਏ ਗਏ। ਦੇ ਅਕੋਰਡਿੰਗ ਨਵੀਂ ਆਟਾ ਦਾਲ ਸਕੀਮ ਦਾ ਨਾਮ ਬਦਲ ਕੇ ਸਮਾਰਟ ਰਾਸ਼ਨ ਕਾਰਡ ਸਕੀਮ ਰੱਖ ਦਿੱਤਾ ਅਤੇ ਇਸ ਜਿਸ ਅੰਤ ਇਸ ਦੇ ਅੰਤਰਗਤ ਲਾਭਪਾਤਰੀਆਂ ਨੂੰ ਸਮਾਰਟ ਕਾਰਡ ਮੁਹੱਈਆ ਕਰਵਾਏ ਗਏ। ਇਸ ਤੋਂ ਇਲਾਵਾ ਮਸ਼ੀਨਾਂ ਦੀ ਪ੍ਰਸਤਾਵਨਾ ਨਾਲ ਨਵੀਂ ਆਟਾ ਦਾਲ ਸਕੀਮ ਨੂੰ ਦਿੱਤਾ ਗਿਆ, ਠੀਕ ਹੈ। ਨੈਕਸਟ ਹੈ ਰੁਜ਼ਗਾਰ ਨਾਲ ਸੰਬੰਧਿਤ ਯੋਜਨਾਵਾਂ। ਸ਼ਹੀਦ ਭਗਤ ਸਿੰਘ ਰੁਜ਼ਗਾਰ ਸਿਰਜਣ ਯੋਜਨਾ ਸ਼ੁਰੂ ਕੀਤੀ ਗਈ, ਜਿਸ ਦੇ ਅਕੋਰਡਿੰਗ ਆਪਣੀ ਗੱਡੀ ਆਪਣਾ ਰੁਜ਼ਗਾਰ ਸੂਬਾ ਸਰਕਾਰ ਨੇ ਪੰਜਾਬੀ ਨੌਜਵਾਨਾਂ ਨੂੰ ਟਰਾਂਸਪੋਰਟ ਸੈਕਟਰ ਵਿੱਚ ਸਵੈ ਰੁਜ਼ਗਾਰ ਨੂੰ ਦੇ ਮੌਕੇ ਪ੍ਰਦਾਨ ਕਰਨ ਦੇ ਲਈ ਸ਼ਹੀਦ ਭਗਤ ਸਿੰਘ ਰੁਜ਼ਗਾਰ ਸਿਰਜਣ ਯੋਜਨਾ ਸ਼ੁਰੂ ਕੀਤੀ ਗਈ। ਨੈਕਸਟ ਹੈ ਸ਼ਹੀਦ ਭਗਤ ਸਿੰਘ ਰੁਜ਼ਗਾਰ ਸਿਰਜਣ ਯੋਜਨਾ। ਇਹ ਹਰਾ ਗਰੀਨ ਟਰੈਕਟਰ ਯੋਜਨਾ, ਵੈਸੇ ਬਾਈ ਮਿਸਟੇਕ ਇਹੀ ਹੋ ਗਈ। ਨੈਕਸਟ ਹੈ ਜੀ ਗਰੀਨ ਟਰੈਕਟਰ ਯੋਜਨਾ ਸੀ। ਇਸ ਯੋਜਨਾ ਅਧੀਨ ਖੇਤੀਬਾੜੀ ਸੇਵਾਵਾਂ ਵਿੱਚ ਸਵੈ ਰੁਜ਼ਗਾਰ ਲਈ ਪੱਚੀ ਹਜ਼ਾਰ ਨੌਜਵਾਨਾਂ ਨੂੰ ਟਰੈਕਟਰ ਅਤੇ ਹੋਰ ਖੇਤੀਬਾੜੀ ਔਜ਼ਾਰਾਂ ਜਿਹੜੇ ਦਿੱਤੇ ਜਾਣਗੇ, ਮਤਲਬ ਸਬਸਿਡੀ ਮਿਲਦੀ ਸੀ ਥੋੜ੍ਹੀ ਬਹੁਤੀ। ਨੈਕਸਟ ਹੈ ਜੀ ਜਾ ਸ਼ਹੀਦ ਭਗਤ ਸਿੰਘ ਯੋਜਨਾ ਦੇ ਤਹਿਤ ਇੱਕ ਜਾਰੀ ਇੰਟਰਪ੍ਰਾਈਜ਼ਸ ਵੀ ਜਾਰੀ ਕੀਤਾ ਗਿਆ ਸੀ, ਜਿਸ ਦੇ ਅਕੋਰਡਿੰਗ ਰਾਜ ਸਰਕਾਰ ਨੇ ਬੇਰੁਜ਼ਗਾਰੀ ਦੇ ਨਿਪਟਾਰੇ ਕਰਨ ਲਈ ਸ਼ਹੀਦ ਭਗਤ ਸਿੰਘ ਰੁਜ਼ਗਾਰ ਸਿਰਜਣ ਯੋਜਨਾ ਜਾਰੀ ਇੰਟਰਪ੍ਰਾਈਜ਼ ਸਕੀਮ ਸ਼ੁਰੂ ਕਰਨ ਦਾ ਫੈਸਲਾ ਲਿਆ ਤੇ ਇਸ ਯੋਜਨਾ ਅਧੀਨ ਵਿਅਕਤੀਗਤ ਜਾਂ ਵਿਅਕਤੀਗਤ ਸਮੂਹ ਕਿਸੇ ਵੀ ਉਦਯੋਗ ਦੀ ਸ਼ਨਾਖਤ ਕੀਤੀ ਜਾ ਸਕਦੀ ਸੀ, ਜਿਸ ਲਈ ਰਾਜ ਸਰਕਾਰ ਸਾਰੀ ਲੋੜੀਂਦੀ ਜੋ ਵੀ ਸਹੂ ਸਹੂਲਤਾਂ ਉਹ ਮੁਹੱਈਆ ਕਰਵਾਵੇਗੀ। ਨੈਕਸਟ ਹੈ ਪੰਜਾਬ ਘਰ ਘਰ ਰੁਜ਼ਗਾਰ ਅਤੇ ਕਾਰੋਬਾਰ ਮਿਸ਼ਨ। ਪੰਜਾਬ ਸਰਕਾਰ ਨੇ ਪੰਜਾਬ ਘਰ ਘਰ ਰੁਜ਼ਗਾਰ ਅਤੇ ਕਾਰੋਬਾਰ ਮਿਸ਼ਨ ਸ਼ੁਰੂ ਕਰਕੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਸਕੀਮ ਅਧੀਨ ਬੇਰੁਜ਼ਗਾਰ ਨੌਜਵਾਨਾਂ ਨੂੰ ਮੋਗਾ ਪਲੇਸਮੈਂਟ ਡਰਾਈਵ ਮੈਗਾ ਜਾਬ ਮੇਲੇ ਰਾਹੀਂ ਨੌਕਰੀਆਂ, ਜੋਬ ਮੇਲੇ, ਸੌਰੀ ਇੱਥੇ ਗਲਤ ਆ, ਜੋਬ ਮੇਲੇ ਨਹੀਂ ਲੱਗਦੇ ਰਹੇ, ਉਹਦੇ ਅਕੋਰਡਿੰਗ ਵੀ ਜੋਬ ਮੇਲੇ 'ਤੇ ਨੌਕਰੀਆਂ ਪ੍ਰਦਾਨ ਕਰਨਾ ਸੀਗਾ, ਠੀਕ ਹੈ। ਨੈਕਸਟ ਹੈ ਗਰੀਬੀ ਦੂਰ ਘੱਟ ਕਰਨ ਲਈ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ। ਗਰੀਬੀ ਦਰ ਨੂੰ ਘੱਟ ਕਰਨ ਦੇ ਲਈ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਸਕੀਮ ਸ਼ੁਰੂ ਕੀਤੀ ਗਈ। ਤੁਹਾਨੂੰ ਇਹ ਵੀ ਆ ਸਕਦਾ ਐਮ ਜੀ ਨਰੇਗਾ, ਠੀਕ ਹੈ। ਇਹਦਾ ਨਾਮ ਕੀ ਹੈ? ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਸਕੀਮ। ਇਹ ਸਤੰਬਰ ਦੋ ਹਜ਼ਾਰ ਪੰਜ ਵਿੱਚ ਭਾਰਤ ਸਰਕਾਰ ਨੇ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਸਰਕਾਰ ਗਰੰਟੀ ਸਰਕਾਰ ਸਕੀਮ ਆ ਜਿਹੜੀ ਇਹ ਪਾਸ ਕੀਤਾ ਗਿਆ ਸੀ ਤੇ ਇੱਕ ਅਪ੍ਰੈਲ ਦੋ ਹਜ਼ਾਰ ਅੱਠ ਤੋਂ ਇਹ ਲਾਗੂ ਕਰ ਦਿੱਤੀ ਗਈ ਸੀ। ਤੇ ਇਸ ਸਕੀਮ ਦਾ ਉਦੇਸ਼ ਸੀਗਾ ਪੇਂਡੂ ਖੇਤਰਾਂ ਵਿੱਚ ਘੱਟੋ ਘੱਟ ਸੌ ਦਿਨਾਂ ਦੀ ਗਰੰਟੀ ਰੁਜ਼ਗਾਰ ਦੇ ਕੇ ਉਹਨਾਂ ਦੇ ਰੁਜ਼ਗਾਰ ਨੂੰ ਸੁਰੱਖਿਅਤ ਬਣਾਉਣਾ।
ਨੈਕਸਟ ਹੈ ਸਵਰਨ ਜਯੰਤੀ ਗ੍ਰਾਮ ਸਵੈ ਰੋਜ਼ਗਾਰ ਯੋਜਨਾ। ਪੇਂਡੂ ਅਤੇ ਗਰੀਬ ਖੇਤਰਾਂ ਵਿੱਚ ਸਵੈ ਰੋਜ਼ਗਾਰ ਮੁਹੱਈਆ ਕਰਵਾਉਣ ਅਤੇ ਭਾਰਤੀ ਸਰਕਾਰ ਵੱਲੋਂ ਇਹ ਸਕੀਮ ਕੀਤੀ ਗਈ। ਇਹ ਸਕੀਮ ਇੱਕ ਅਪ੍ਰੈਲ ਉੱਨੀ ਸੌ ਨੜਿਨਵੇਂ ਨੂੰ ਸ਼ੁਰੂ ਕੀਤੀ ਗਈ ਸੀ ਤੇ ਇਸ ਦਾ ਉਦੇਸ਼ ਸੀਗਾ ਸੈਲਫ ਹੈਲਪ ਗਰੁੱਪ ਸਥਾਪਿਤ ਕਰਕੇ ਰੋਜ਼ਗਾਰ ਦੇ ਸਾਧਨ ਮੁਹੱਈਆ ਕਰਵਾਉਣਾ। ਨੈਕਸਟ ਹੈ ਰਾਸ਼ਟਰੀ ਪੇਂਡੂ ਰੋਜ਼ਗਾਰ ਮਿਸ਼ਨ। ਇਹ ਵਿਸ਼ਵ ਦਾ ਸਭ ਤੋਂ ਵੱਡਾ ਗਰੀਬੀ ਘਟਾਉਣ ਲਈ ਕੀਤਾ ਗਿਆ ਉਪਰਾਲਾ ਸੀ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ। ਇਹ ਭਾਰਤ ਸਰਕਾਰ ਦੇ ਪੇਂਡੂ ਵਿਕਾਸ ਵੱਲੋਂ ਵਿਭਾਗ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਤੇ ਅਸਲ ਵਿੱਚ ਇਹ ਸਵਰਨ ਜਯੰਤੀ ਗ੍ਰਾਮ ਸਵੈ ਰੋਜ਼ਗਾਰ ਯੋਜਨਾ ਦਾ ਬਦਲਿਆ ਹੋਇਆ ਹੀ ਰੂਪ ਸੀਗਾ। ਇਸ ਸਕੀਮ ਦਾ ਉਦੇਸ਼ ਰੋਜ਼ਗਾਰ ਦੇ ਉਪਯੁਕਤ ਸਾਧਨ ਜੁਟਾ ਕੇ ਸਭ ਤੋਂ ਗਰੀਬ ਨੂੰ ਗਰੀਬ ਗਰੀਬੀ ਰੇਖਾ ਤੋਂ ਉੱਪਰ ਚੁੱਕਣਾ ਸੀ। ਇਸ ਸਕੀਮ ਰਾਹੀਂ ਹਰੇਕ ਗਰੀਬ ਪੇਂਡੂ ਘਰ ਵਿੱਚ ਘੱਟੋ ਘੱਟ ਇੱਕ ਮੈਂਬਰ ਨੂੰ, ਜਿਸ ਵਿੱਚ ਔਰਤਾਂ ਨੂੰ ਤਰਜੀਹ ਦਿੱਤੀ ਗਈ, ਬੱਝੇ ਸਮੇਂ ਲਈ ਸੈਲਫ ਹੈਲਪ ਗਰੁੱਪ ਲੜੀ ਦਾ ਮੈਂਬਰ ਬਣਾਇਆ ਗਿਆ। ਨੈਕਸਟ ਹੈ ਇੰਦਰਾ ਆਵਾਸ ਯੋਜਨਾ। ਇਹ ਤਾਂ ਤੁਹਾਨੂੰ ਪਤਾ ਵਾ, ਲੋਕਾਂ ਨੂੰ ਘਰ ਦਿੱਤੇ ਗਏ ਸੀਗੇ। ਪੇਂਡੂ ਅਤੇ ਗਰੀਬ ਲੋਕਾਂ ਦੇ ਆਵਾਸ ਸੰਬੰਧੀ ਮੁਸ਼ਕਲਾਂ ਦੇ ਹੱਲ ਸੰਬੰਧੀ ਉੱਨੀ ਸੌ ਪਚਾਸੀ ਵਿੱਚ ਜਵਾ ਜਵਾਹਰ ਰੋਜ਼ਗਾਰ ਯੋਜਨਾ ਦੀ ਉਪ ਸਕੀਮ ਆ ਇੰਦਰਾ ਆਵਾਸ ਯੋਜਨਾ ਰੋਜ਼ਗਾਰ ਸ਼ੁਰੂ ਕੀਤੀ ਗਈ। ਹਾਂਜੀ, ਇੰਦਰਾ ਆਵਾਸ ਯੋਜਨਾ, ਇਹ ਤਾਂ ਤੁਹਾਨੂੰ ਪਤਾ, ਨਾਮ ਤੋਂ ਹੀ ਕਲੀਅਰ ਹੋ ਰਿਹਾ, ਪੱਕੇ ਘਰ ਮੁਹੱਈਆ ਕਰਵਾਏ ਗਏ ਸੀਗੇ ਇਸ ਦੇ ਤਹਿਤ ਲੋਕਾਂ ਨੂੰ। ਨੈਕਸਟ ਹੈ ਸਵਰਨ ਜਯੰਤੀ ਸ਼ਹਿਰੀ ਯੋਜਨਾ। ਇਹ ਜਿਹੜੀ ਸਕੀਮ ਆ ਭਾਰਤ ਸਰਕਾਰ ਵੱਲੋਂ ਸ਼ਹਿਰੀ ਖੇਤਰਾਂ ਵਿੱਚ ਗਰੀਬੀ ਦੇ ਨਿਵਾਰਨ ਲਈ ਚਲਾਈ ਗਈ ਸੀਗੀ। ਇਸ ਸਕੀਮ ਦੇ ਪੰਜ ਮੁੱਖ ਅੰਗ ਸੀਗੇ: ਸ਼ਹਿਰੀ ਸਵੈ ਰੋਜ਼ਗਾਰ ਪ੍ਰੋਗਰਾਮ, ਸ਼ਹਿਰੀ ਇਸਤਰੀ ਸੈਲਫ ਹੈਲਪ ਪ੍ਰੋਗਰਾਮ, ਕਲਾ ਵੀਨਣਾ ਟ੍ਰੇਨਿੰਗ ਜਾਂ ਇਹ ਟ੍ਰੇਨਿੰਗ ਦੇ ਮੌਕੇ ਪ੍ਰਦਾਨ ਕਰਨਾ ਸੀਗਾ ਤਾਂ ਜੋ ਮਤਲਬ ਕਿ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਮਿਲ ਸਕਣ, ਸ਼ਹਿਰੀ ਰੋਜ਼ਗਾਰ ਪ੍ਰੋਗਰਾਮ, ਸ਼ਹਿਰੀ ਖੇਤਰੀ ਵਿਕਾਸ ਪ੍ਰੋਗਰਾਮ। ਇਹ ਦੋ ਹਜ਼ਾਰ ਚੌਦਾਂ ਤੋਂ ਇਸ ਦਾ ਨਾਮ ਰਾਸ਼ਟਰੀ ਸ਼ਹਿਰੀ ਰੋਜ਼ਗਾਰ ਮਿਸ਼ਨ ਲਾਗੂ ਸ਼ੁਰੂ ਕੀਤਾ, ਲਾਗੂ ਕਰ ਦਿੱਤਾ ਗਿਆ ਸੀ, ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਹੋਇਆ। ਨੈਕਸਟ ਹੈ ਪੰਜਾਬ ਪਛੜੇ ਵਰਗ ਜ਼ਮੀਨ ਅਤੇ ਵਿੱਤੀ ਨਿਗਮ। ਇਹ ਪਛੜੇ ਵਰਗਾਂ ਲਈ ਕਰਜ਼ੇ ਮੁਹੱਈਆ ਕਰਵਾਉਣਾ ਇਸ ਦਾ ਮੇਨ ਕੰਮ ਸੀਗਾ, ਠੀਕ ਹੈ, ਘੱਟ ਤੋਂ ਘੱਟ ਵਿਆਜ 'ਤੇ। ਪੰਜਾਬ ਅਨੁਸੂਚਿਤ ਜਾਤੀ ਭੌਂ ਵਿਕਾਸ ਅਤੇ ਵਿੱਤੀ ਨਿਗਮ, ਇਸ ਦਾ ਉਦੇਸ਼ ਪੰਜਾਬ ਦੇ ਅਨੁਸੂਚਿਤ ਵਰਗ ਨਾਲ ਸੰਬੰਧਿਤ ਗਰੀਬ ਲੋਕਾਂ ਨੂੰ ਕਰਜ਼ੇ ਅਤੇ ਸਬਸਿਡੀ ਦੇਣਾ ਸੀ। ਅੱਗੇ ਸਿਹਤ ਨਾਲ ਸੰਬੰਧਿਤ ਯੋਜਨਾਵਾਂ ਆ ਗਈਆਂ। ਭਾਈ ਕਨ੍ਹਈਆ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਮਾਤਾ ਕੌਸ਼ੱਲਿਆ ਕਲਿਆਣ ਸਕੀਮ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ, ਜਣੇਪੇ ਲਈ ਹੀ ਕੀਤੀ ਗਈ ਸੀਗੀ। ਨੈਕਸਟ ਹੈ ਭਗਤ ਪੂਰਨ ਸਿੰਘ, ਇਸ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ। ਸਰਬੱਤ ਸਿਹਤ ਬੀਮਾ ਯੋਜਨਾ, ਇਸ ਦੇ ਵਿੱਚ ਪੰਜ ਲੱਖ ਰੁਪਏ ਤੱਕ ਦਾ ਹਰੇਕ ਪਰਿਵਾਰ ਨੂੰ ਜਿਹੜਾ ਬੀਮਾ ਦਿੱਤਾ ਗਿਆ ਸੀਗਾ। ਨੈਕਸਟ ਹੈ ਸਿੱਖਿਆ ਨਾਲ ਸੰਬੰਧਿਤ ਯੋਜਨਾਵਾਂ, ਭਾਈ ਜੇਤਾ ਜੀ ਜਾਂ ਭਾਈ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਕੀਮ। ਇਹ ਸਕੀਮ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ। ਇਸ ਸਕੀਮ ਰਾਹੀਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਅੱਠਵੀਂ ਜਮਾਤ ਤੱਕ ਦੇ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ ਦਿੱਤੀਆਂ ਗਈਆਂ ਸੀ, ਠੀਕ ਹੈ।
ਨੈਕਸਟ ਹੈ ਡਾਕਟਰ ਹਰਬਿੰਦ ਹਰਗੋਬਿੰਦ ਖੁਰਾਨਾ ਵਜ਼ੀਫਾ ਸਕੀਮ। ਨੌਜਵਾਨ ਬੱਚਿਆਂ ਨੂੰ ਪੜ੍ਹਾਈ ਵਿੱਚ ਅੱਗੇ ਪ੍ਰੇਰਿਤ ਕਰਨ ਲਈ, ਅੱਗੇ ਜਾਣ ਲਈ ਦੋ ਹਜ਼ਾਰ ਤੇਰ੍ਹਾਂ ਵਿੱਚ ਡਾਕਟਰ ਹਰਗੋਬਿੰਦ ਖੁਰਾਨਾ ਵਜ਼ੀਫਾ ਸਕੀਮ ਸ਼ੁਰੂ ਕੀਤੀ ਗਈ ਸੀ। ਇਸ ਸਕੀਮ ਅਧੀਨ ਦਸਵੀਂ ਵਿੱਚ ਅੱਸੀ ਪਰਸੈਂਟ ਤੋਂ ਵੱਧ ਅੰਕ ਲੈਣ ਵਾਲੇ ਵਿਦਿਆਰਥੀਆਂ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਵਿਦਿਆਰਥੀ ਵਜ਼ੀਫਾ ਦਿੱਤਾ ਗਿਆ ਸੀ ਸਾਲ ਦਾ। ਤੁਹਾਨੂੰ ਇਹ ਹੁਣ ਪੰਜਾਬ ਪੁਲਿਸ ਦੇ ਵਿੱਚ ਵੀ ਆਈ ਆ ਕੁਐਸਚਨਸ ਕਿ ਕਿਹੜੀ ਕਿਹੜੀ ਸਕੀਮ ਦੇ ਤਹਿਤ, ਜਿਵੇਂ ਡਾਕਟਰ ਹਰਗੋਬਿੰਦ ਖੁਰਾਣਾ ਸਕੀਮ ਤਹਿਤ ਵਿਦਿਆਰਥੀਆਂ ਨੂੰ ਇੱਕ ਸਾਲ ਦੇ ਵਿੱਚ ਕਿੰਨਾ ਵਜ਼ੀਫਾ ਦਿੱਤਾ ਗਿਆ? ਤੀਹ ਹਜ਼ਾਰ ਰੁਪਇਆ। ਨੈਕਸਟ ਹੈ ਮੁੱਖ ਮੰਤਰੀ ਵਿਗਿਆਨ ਯਾਤਰਾ ਯੋਜਨਾ। ਇਹ ਸਕੀਮ ਅਠਾਰਾਂ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਲਾਗੂ ਕੀਤੀ ਗਈ ਸੀ, ਜਿਸ ਤਹਿਤ ਪੰਜਾਬ ਦੇ ਸੈਕੰਡਰੀ ਸਕੂਲਾਂ ਵਿੱਚ ਪੜ੍ਹਦੇ ਸਾਰੇ ਵਿਦਿਆਰਥੀਆਂ ਨੂੰ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਪੂਰਥਲਾ ਵਿਖੇ ਟ੍ਰਿਪ ਤੇ ਲਿਜਾਇਆ ਜਾਵੇਗਾ, ਤਾਂ ਜੋ ਵਿਗਿਆਨ ਪ੍ਰਤੀ ਥੋੜ੍ਹੇ ਜਿਹੇ ਸੁਚੇਤ ਹੋ ਸਕਣ। ਨੈਕਸਟ ਹੈ ਮਾਈ ਭਾਗੋ ਵਿੱਦਿਆ ਸਕੀਮ। ਪੰਜਾਬ ਸਰਕਾਰ ਨੇ ਨੌਵੀਂ ਅਤੇ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀਆਂ ਨੌਵੀਂ ਤੋਂ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀਆਂ ਸਾਰੇ ਸਰਕਾਰੀ ਸਕੂਲਾਂ ਦੀਆਂ ਲੜਕੀਆਂ ਨੂੰ ਮੁਫਤ ਸਾਈਕਲ ਦੇਣ ਦੀ ਸਕੀਮ ਸ਼ੁਰੂ ਕੀਤੀ ਸੀ, ਬਟ ਇਹ ਸਕੀਮ ਸਿਰਫ ਪਲੱਸ ਟੂ ਵਾਲਿਆਂ ਨੂੰ ਹੀ ਦਿੱਤੀ ਗਈ। ਕਾਗਜ਼ਾਂ ਦੇ ਵਿੱਚ ਇਹ ਨੌਵੀਂ ਲਿਖਿਆ ਹੋਇਆ ਨਾਲ, ਠੀਕ ਹੈ, ਸਿਰਫ ਪਲੱਸ ਟੂ ਕਲਾਸ ਵਾਲੀਆਂ ਲੜਕੀਆਂ ਨੂੰ ਹੀ ਸਾਈਕਲ ਦਿੱਤੇ ਗਏ ਸੀਗੇ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.